ਸਾਧ ਸੰਗਤ ਜੋ ਆ, ਕਿਸ ਤਰ੍ਹਾਂ ਗੁਰੂ ਦੇ ਲੰਗਰ ਚੱਲ ਰਿਹਾ ਆ। ਸਵੇਰੇ ਤੜਕੇ ਤੋਂ ਲੈ ਕੇ ਤੇ ਰਾਤ ਸੌਣ ਤੱਕ, ਹਨੇਰੇ ਤੱਕ ਜਿਹੜੀ ਸਾਧ ਸੰਗਤ ਆ, ਉਹ ਕਿੰਨੀ ਕਿਸਾਨਾਂ ਦੇ ਨਾਲ ਹਮਦਰਦੀ ਰੱਖਦੀ ਆ ਤੇ ਕਿੰਨੇ ਪਿਆਰ ਨਾਲ ਜਿਹੜੀ ਉਹ ਸੇਵਾ ਕਰ ਰਹੀ ਆ। ਕਿਉਂਕਿ ਇਹ ਮਸਲਾ ਇਕੱਲੇ ਕਿਸਾਨਾਂ ਦਾ ਨਹੀਂ ਰਹਿ ਜਾਣਾ, ਇਹ ਮਸਲਾ ਹਰ ਇੱਕ ਦਾ, ਦੁਕਾਨਦਾਰ ਦਾ, ਮਜ਼ਦੂਰ ਦਾ, ਗਰੀਬ ਦਾ, ਅਮੀਰ ਦਾ ਇਹ ਮਸਲਾ ਬਣ ਜਾਣਾ। ਆ ਵੇਖੋ, ਦੂਰ ਤੱਕ ਕਿਸਾਨ ਵੀਰਾਂ ਨੇ ਟਰਾਲੀਆਂ 'ਚ ਹੀ ਆਪਣੇ ਘਰ ਬਣਾਏ ਆ। ਇਹ ਕੋਈ ਸ਼ੌਕ ਨਾਲ ਨਹੀਂ ਆ, ਇਹ ਮਜਬੂਰੀ ਆ, ਕਿਉਂਕਿ ਸਰਕਾਰਾਂ ਸਾਨੂੰ ਪਰੇਸ਼ਾਨ ਕਰਦੀਆਂ ਔਰ ਇਹ ਸੰਘਰਸ਼ ਕਰਨ ਵਾਸਤੇ ਮਜਬੂਰ ਕਰਦੀਆਂ। ਨਹੀਂ ਤੇ ਕਿਸੇ ਦਾ ਦਿਲ ਨਹੀਂ ਕਰਦਾ ਕਿ ਰਾਤਾਂ ਨੂੰ ਸੜਕਾਂ ਤੇ ਆਣ ਕੇ ਸਵਿਆ ਜਾਵੇ। ਇਹ ਕੋਈ ਜਿੰਨੇ ਵੀ ਸੜਕਾਂ ਤੇ ਸੁੱਤੇ ਆ, ਇਹ ਕੋਈ ਉਹ ਲੋਕ ਨਹੀਂ ਹੈ ਕਿ ਜਿਨ੍ਹਾਂ ਦੇ ਘਰ ਨਹੀਂ ਹੈਗੇ। ਇਹਨਾਂ ਦੇ ਵੱਡੇ ਵੱਡੇ ਘਰ ਆ, ਵੱਡੀਆਂ ਵੱਡੀਆਂ ਇਹਨਾਂ ਕੋਲ ਗੱਡੀਆਂ ਵਾ, ਤਿੰਨ ਤਿੰਨ ਚਾਰ ਚਾਰ ਟਰੈਕਟਰ ਆ, ਵੱਡੇ ਵੱਡੇ ਟਰਾਲੇ ਤੇ ਟਰਾਲੀਆਂ ਆ। ਪਰ ਇਹ ਸਰਕਾਰਾਂ ਮਜਬੂਰ ਕਰਦੀਆਂ ਕਿ ਤੁਸੀਂ ਇਹ ਸੰਘਰਸ਼ ਕਰੋ ਔਰ ਸਰਕਾਰਾਂ ਹੀ ਮਜਬੂਰ ਕਰਦੀਆਂ ਕਿ ਤੁਸੀਂ ਸੜਕਾਂ ਤੇ ਸਵੋ। ਤੇ ਇਸ ਕਰਕੇ ਇਹ ਸੰਘਰਸ਼ ਲੜਨੇ ਪੈਣੇ ਆ, ਲੜਿਆਂ ਹੀ ਜਿੱਤਾਂ ਹੁੰਦੀਆਂ ਵਾ। ਤੇ ਅੱਜ ਇਸ ਸੰਘਰਸ਼ ਦੇ ਵਿੱਚ ਗੋਇੰਦਵਾਲ ਸਾਹਿਬ ਤੋਂ ਵੀ ਸੰਗਤ ਬੜੇ ਜ਼ੋਰ ਸ਼ੋਰ ਨਾਲ ਆਈ ਆ ਔਰ ਅੱਗੇ ਵੀ ਤਿੰਨ ਚਾਰ ਵਾਰ ਜਿਹੜੇ ਗੋਇੰਦਵਾਲ ਸਾਹਿਬ ਦੇ ਪ੍ਰਧਾਨ ਦਵਿੰਦਰ ਸਿੰਘ ਗਿੱਲ ਇਹ ਸੰਗਤਾਂ ਲੈ ਕੇ ਆਉਂਦੇ ਆ, ਤਿੰਨ ਤਿੰਨ ਚਾਰ ਚਾਰ ਦਿਨ ਰਹਿ ਕੇ। ਮੇਰਾ ਖਿਆਲ ਦੋ ਤਿੰਨ ਮਹੀਨਿਆਂ ਦੇ ਵਿੱਚ ਇਹਨਾਂ ਨੇ ਕੀ ਆ ਕਿ ਤਿੰਨ ਚਾਰ ਵਾਰ ਜਿਹੜੇ ਆ ਉਹ ਇੱਥੇ ਚੱਕਰ ਲਾਏ ਆ ਤੇ ਅੱਜ ਵੀ ਇਹ ਸੰਗਤ ਲੈ ਕੇ ਆਏ ਆ। ਬੜੀ ਇਹਨਾਂ ਦੀ ਮਿਹਨਤ ਆ, ਬੜੀ ਮੁਸ਼ੱਕਤ ਆ।